ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਆਪਾਂ ਕਾਫੀ ਲੰਬੇ ਸਮੇਂ ਤੋਂ ਬਹੁਤ ਵਧੀਆ ਵਧੀਆ ਡੇਅਰੀ ਫਾਰਮਾਂ ਦੀਆਂ, ਮਿਹਨਤੀ ਪਰਿਵਾਰਾਂ ਦੀਆਂ ਵੀਡੀਓ ਪਾ ਰਹੇ ਹਾਂ, ਸੇਲ ਪਰਚੇਜ ਦੀਆਂ ਵੀਡੀਓ ਪਾ ਰਹੇ ਹਾਂ, ਜਿਹਦਾ ਕਿ ਭਰਾਵਾਂ ਦਾ ਕਾਫੀ ਚੰਗਾ ਰਿਸਪੌਂਸ ਮਿਲ ਰਿਹਾ ਹੈ। ਜਿਹੜੀਆਂ ਵੀ ਆਪਾਂ ਸੇਲ ਪਰਚੇਜ ਦੀਆਂ ਵੀਡੀਓ ਪਾਉਣੇ ਆ, ਬਿਲਕੁਲ ਰੇਟ ਆ ਜਿਹੜੇ ਆਪਣੇ ਜੈਨੂਅਨ ਹੁੰਦੇ ਆ, ਕੋਈ ਐਕਸਟਰਾ ਆਪਾਂ ਰੇਟ ਨਹੀਂ ਰਖਾਉਂਦੇ, ਕਿਉਂਕਿ ਜਿਹੜੇ ਵੀ ਭਰਾ ਮੰਡੀਆਂ ਤੇ ਜਾਨਵਰ ਲੈਣ ਜਾਂਦੇ ਆ ਜਾਂ ਵੇਚਣ ਜਾਂਦੇ ਆ, ਕਿਉਂਕਿ ਢੋਆ ਢਵਾਈ ਦੇ ਖਰਚੇ ਐਕਸਟਰਾ ਪੈ ਜਾਂਦੇ ਆ। ਜੇ ਉੱਥੋਂ ਜਾਨਵਰ ਮੁੜਿਆ ਆਉਂਦਾ, ਵੇਚਣ ਵਾਲੇ ਵੀਰ ਦਾ ਜਾਨਵਰ ਮੁੜਿਆ ਆਉਂਦਾ, ਤਾਂ ਉਹਦੇ ਵੀ ਮਨ ਦੇ ਉੱਤੇ ਕੁਝ ਹੋਰ ਬੀਤਦਾ, ਤੇ ਜਿਹੜਾ ਉੱਥੇ ਖਰੀਦਣ ਜਾਂਦਾ, ਪੱਚੀ ਦੇ ਪੰਜਾਹ ਪੰਜਾਹ ਵੀ ਤੁਹਾਨੂੰ ਮੰਡੀਆਂ ਦੇ ਵਿੱਚੋਂ ਜਾਨਵਰ ਮਿਲ ਜਾਂਦੇ ਆ। ਕਿਸ ਤਰੀਕੇ ਦਾ ਜਾਨਵਰ ਹੁੰਦਾ ਹੈਗਾ, ਘਰੇ ਆ ਕੇ ਕੀ ਨਿਬੜਦਾ, ਕਿੱਲੇ ਤੋਂ ਜਾਨਵਰ ਮਿਲ ਜੇ ਤਾਂ ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਅੱਜ ਤੁਹਾਨੂੰ ਨਗੀਨੇ ਦਿਖਾਉਣੇ ਆਗੇ, ਚਾਰ ਚਾਰ ਨਗੀਨੇ ਆ, ਏ ਕਲਾਸ ਆ, ਹਰ ਇੱਕ ਐਂਗਲ ਤੋਂ ਵੇਖ ਕੇ ਤਸੱਲੀ ਕਰਕੇ ਵੀਰ ਅੱਗੇ ਨਾਲ ਸੌਦਾ ਤੁਸੀਂ ਕਰ ਸਕਦੇ ਹੋ। ਕੋਈ ਇਸ ਫਾਰਮ ਦੇ ਵਿੱਚ ਇੱਕ ਅੱਧਾ ਜਾਨਵਰ ਨਹੀਂ, ਤਕਰੀਬਨ ਗਿਆਰਾਂ ਸਾਲ ਪੁਰਾਣਾ ਕਾਰੋਬਾਰ ਹੈ, ਘਰੇਲੂ ਕਾਰੋਬਾਰ ਤੋਂ ਸਟਾਰਟ ਕੀਤਾ ਸੀ, ਅਣਥੱਕ ਮਿਹਨਤ ਕਰਕੇ ਪਰਿਵਾਰ ਨੇ ਬਹੁਤ ਸੋਹਣੇ ਸੁਚੱਜੇ ਢੰਗ ਨਾਲ ਜਿਹੜਾ ਫਾਰਮ ਹੈ ਉਹ ਚਲਾਇਆ ਪਿਆ। ਜਾਨਵਰਾਂ ਦੀ ਗੱਲ ਕਰ ਲਈਏ ਤਾਂ ਇਸ ਫਾਰਮ ਦੇ ਵਿੱਚ ਦਰਸ਼ਕੋ ਬਾਹਠ ਬਾਹਠ ਤਰੇਹਠ ਤਰੇਹਠ ਲੀਟਰ ਵਾਲੇ ਜਾਨਵਰ ਇਸ ਟਾਈਮ ਪ੍ਰੈਜ਼ੈਂਟਲੀ ਹੈਗੇ ਆ। ਜਿਹੜੇ ਵੀ ਭੈਣਾਂ ਨੇ, ਜਿਹੜੇ ਵੀ ਭਰਾਵਾਂ ਨੇ ਕੋਈ ਨਵਾਂ ਫਾਰਮ ਸਟਾਰਟ ਕਰਨਾ ਹੈ, ਵੇਖੋ ਸਾਡੀ ਵੀ ਕੋਸ਼ਿਸ਼ ਇਹੀ ਆ ਵੀ ਉਹਨਾਂ ਨੂੰ ਸਾਫ਼ ਸੁਥਰੀਆਂ ਵੀਡੀਓ ਦਿਖਾਈਏ, ਸਾਫ਼ ਸੁਥਰੇ ਜਾਨਵਰ ਦਵਾਈਏ, ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਕਰਨ। ਜਿਹੜੇ ਅੱਜ ਇਸ ਫਾਰਮ ਦੇ ਵਿੱਚ ਨਗੀਨਾ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਚਾਰ ਜਿਹੜੇ ਸੇਲ ਵਾਸਤੇ ਆ। ਗੱਲਬਾਤ, ਲੋਕੇਸ਼ਨ ਸਾਰੀ ਅੰਕਲ ਜੀ ਤੋਂ ਪੁੱਛਦੇ ਆ। ਚੰਗੇ ਰਿਕਾਰਡ ਵਾਲੇ ਆ। ਕਾਫੀ ਵੀਰਾਂ ਦੀਆਂ, ਕਾਫੀ ਭੈਣਾਂ ਦੀਆਂ ਮੇਰੇ ਕੋਲੇ ਕਾਲਾਂ ਆਉਂਦੀਆਂ ਵੀ ਅਸੀਂ ਚੰਗੇ ਜਾਨਵਰ ਲੈਣੇ ਆ, ਅਸੀਂ ਫਾਰਮ ਸਟਾਰਟ ਕਰਨਾ ਹੈ। ਤੇ ਅੱਜ ਫਾਰਮ ਦੇ ਵਿੱਚ ਰੱਖਣ ਵਾਲੇ ਜਾਨਵਰ, ਘਰੇਲੂ ਘਰਾਂ ਦੇ ਵਿੱਚ ਰੱਖਣ ਵਾਲੇ ਜਾਨਵਰ ਕਾਫੀ ਚੰਗੇ ਆ। ਲੈ ਦਰਸ਼ਕੋ, ਗੱਲਬਾਤ ਤੁਹਾਡੀ ਅੰਕਲ ਜੀ ਨਾਲ ਕਰਾਉਣੇ ਆ, ਸਾਰਾ ਡਿਟੇਲ ਲੋਕੇਸ਼ਨ ਵਗੈਰਾ ਪੁੱਛਦੇ ਆ। ਅੰਕਲ ਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਤੁਹਾਡੇ ਵੀ ਸਾਰਿਆਂ ਨੂੰ। ਸਤਿ ਹਾਂ, ਠੀਕ ਠਾਕ, ਵਧੀਆ ਵਧੀਆ ਜੀ।
ਠੀਕ ਠਾਕ ਹੋ ਜੀ? ਜੀ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ ਜਿੱਥੇ ਜੀ ਆਪਾਂ ਖੜੇ ਆ ਜੀ।
ਪਿੰਡ ਰੜ ਜੀ, ਅਮ- ਜ਼ਿਲ੍ਹਾ ਮਾਨਸਾ, ਤਹਿਸੀਲ ਵੀ ਮਾਨਸਾ ਜੀ, ਪੀਰਕੋਟ ਵਾਲੀ ਸੜਕ ਦੇ ਉੱਤੇ ਜੀ।
ਜੀ।
ਹਾਂ, ਜਮੰ ਜਵੰਦਾ ਡੇਅਰੀ ਫਾਰਮ ਜੀ।
ਅੱਜ ਜਵੰਦਾ ਡੇਅਰੀ ਫਾਰਮ ਹੈ ਜਿੱਥੇ ਆਪਾਂ ਰੁਕੇ ਹੋਏ ਆ ਜੀ।
ਹਾਂ ਜੀ, ਹਾਂ ਜੀ।
ਕਿੰਨੇ ਜਾਨਵਰ ਅੱਜ ਫਿਰ ਸੇਲ ਕਰਨੇ ਆ ਜੀ?
ਸੇਲ ਤਾਂ ਜੀ ਪੰਜ ਛੇ ਕਰਾਂਗੇ, ਉਹ ਚਾਰ ਹੁਣ ਤਿਆਰ ਆ ਜੀ ਸੇਲ ਕਰਨ ਨੂੰ।
ਹੂੰ ਕਿੰਨੇ ਕਿੰਨੇ ਕੁ ਦਿਨ ਰਹਿ ਗਏ ਜੀ?
ਦੋ ਦੇ ਤਾਂ ਰਹਿ ਗਏ ਜੀ ਪੰਜ ਪੰਜ ਸੱਤ ਸੱਤ ਦਿਨ ਜੀ, ਦੋ ਦੇ ਰਹਿ ਗਏ ਵੀਹ ਵੀਹ ਦਿਨ ਜੀ।
ਹੂੰ ਜੀ। ਅੰਕਲ ਵੇਖੋ, ਹਰੇਕ ਭਰਾ ਨੂੰ ਹੀ ਹੁੰਦਾ ਮੈਨੂੰ ਦੋ ਰੁਪਏ ਸਸਤੀ ਮਿਲ ਜੇ, ਤੇ ਹਰੇਕ ਵੇਚਣ ਵਾਲੇ ਨੂੰ ਹੁੰਦਾ ਮੇਰੀ ਦੋ ਰੁਪਏ ਮਹਿੰਗੀ ਵਿਕ ਜੇ।
ਠੀਕ ਹੈ ਜੀ, ਠੀਕ ਹੈ ਜੀ,
ਗੱਲ ਆ ਕਿ ਸੰਤੁਸ਼ਟੀ ਤੇ ਮੁੱਕਣੀ ਆ ਵੀ ਤੁਹਾਨੂੰ ਵੀ ਜਿਹੜੇ ਸਮਾਈ ਦਾ ਰੇਟ ਹੈ ਉਹ ਜੈਨੂਅਨ ਰੇਟ ਮਿਲਣਾ ਚਾਹੀਦਾ, ਤੁਹਾਨੂੰ ਮੰਡੀਆਂ ਦੇ ਵਿੱਚ ਨਾ ਖੱਜਲ ਖਵਾਰ ਹੋਣਾ ਪਵੇ।
ਠੀਕ ਹੈ ਜੀ।
ਤੇ ਜਿਹੜੇ ਕਿਸੇ ਭਰਾ ਨੂੰ ਕਿੱਲੇ ਤੋਂ ਜਾਨਵਰ ਮਿਲ ਜੇ ਤਾਂ ਮੈਂ ਉਹ ਵੀ ਕਹਿਣਾ ਹੁੰਦਾ ਵੀ ਦੋ ਚਾਰ ਹਜ਼ਾਰ ਰੁਪਈਆ ਕੋਈ ਮਹਿੰਗਾ ਸਸਤਾ ਵੀ ਨਹੀਂ ਉੱਥੇ ਦੇਖਿਆ ਜਾਂਦਾ ਹੁੰਦਾ, ਨਾਲੇ ਖੱਜਲ ਖਵਾਰੀ ਪੈਂਦੀ ਹੈ ਤੇ ਨਾਲੇ ਨਾਲ ਬੰਦਿਆਂ ਨੂੰ ਵੰਗਾਰਨਾ ਪੈਂਦਾ। ਜੇ ਕਿੱਲੇ ਤੋਂ ਜਾਨਵਰ ਮਿਲ ਜੇ ਤਾਂ ਉਹਦੇ ਵਰਗੀ ਰੀਸ ਨਹੀਂ।
ਕੀ ਅੰਕਲ ਜਾਨਵਰਾਂ ਦਾ ਕੀ ਰਿਕਾਰਡ ਰਿਕੂਡ ਮਾਵਾਂ ਦਾ ਕੀ ਹੈ ਇਹਨਾਂ ਦੀਆਂ ਦਾ?
ਰਿਕਾਰਡ ਜੀ, ਜਿਹੜੀਆਂ ਆਹ ਦੋ ਗਾਈਆਂ ਜੀ, ਇਹਦਾ ਤਾਂ ਮਾਂ ਦਾ ਹੈਗਾ ਪੰਤਾਲੀ ਲੀਟਰ ਦਾ।
ਜੀ।
ਹਾਂ, ਤੇ ਉਹ ਦੂਜੀ ਦਾ ਬਿਆਲੀ ਤਰਤਾਲੀ ਦਾ ਸੀਗਾ ਜੀ। ਇਹ ਪੀਡੀਐਫ ਦੀਆਂ ਹੈਗੀਆਂ ਜੀ ਦੋਨੇ।
ਜੀ।
ਪੀਡੀਐਫ ਦੀਆਂ ਹੈਗੀਆਂ ਜੀ, ਤੇ ਹੁਣ ਵੀ ਇਹਨੇ ਤਾਂ ਚਾਲੀ ਲੀਟਰ ਕੱਢਣਾ ਜੀ ਦੁੱਧ।
ਹੂੰ।
ਉਹ ਭਲੂਣ ਹੈ ਜੀ।
ਜੀ।
ਹਾਂ, ਉਹ ਵੀ ਪੈਂਤੀ ਤੋਂ ਬਾਹਰ ਕੱਢੂਗੀ ਜੀ।
ਜੀ।
ਤੇ ਸਾਰੀ ਡਿਟੇਲ ਮੁੰਡਾ ਦੇ ਦੂਗਾ, ਰਜਿਸਟਰ ਤੇ ਲਿਖੀ ਹੋਈ ਹੈ, ਜਿੰਨੀ ਵੀ ਡਿਟੇਲ ਹੈ ਸਾਰੀ ਡਿਟੇਲ ਅਗਲੇ ਨੂੰ ਮਿਲੂਗੀ ਪ੍ਰੋਪਰ।
ਲਓ ਵੀ ਦਰਸ਼ਕੋ, ਕਿਸੇ ਵੀ ਭਰਾ ਨੇ ਸੌਦਾ ਕਰਨਾ ਹੈ, ਕਿਹੜੇ ਸੀਮਨ ਦੀ ਗੱਭਣ ਹੈ, ਕਿਹੜੀ ਦੀ ਆਪ ਹੈ, ਪ੍ਰੋਪਰ ਵੀਰ ਵਰਗਿਆਂ ਕੋਲੇ ਰਜਿਸਟਰ ਦੇ ਉੱਤੇ ਕੱਲੀ ਕੱਲੀ ਚੀਜ਼ ਨੋਟ ਹੈ, ਕਿਉਂਕਿ ਜਿਹਨੇ ਵੀ ਖੂਨ ਪਸੀਨੇ ਦੀ ਕਮਾਈ ਲਾਉਣੀ ਆ, ਪੂਰੀ ਤਸੱਲੀ ਕਰਕੇ ਹਰੇਕ ਚੀਜ਼ ਦਾ ਡਿਟੇਲ ਲੈ ਕੇ ਵੀਰ ਵਰਗਿਆਂ ਨਾਲ ਸੌਦਾ ਤੁਸੀਂ ਕਰ ਸਕਦੇ ਹੋ। ਹਰ ਇੱਕ ਐਂਗਲ ਤੋਂ ਤੁਹਾਨੂੰ ਜਾਨਵਰ ਤੋਰ ਕੇ ਵੀ ਦਿਖਾਵਾਂਗੇ, ਤਸੱਲੀ ਵੀ ਪ੍ਰੋਪਰ ਕਰਾਉਣੇ ਆ। ਦੋ ਜਾਨਵਰ ਇਧਰਲੇ ਪਾਸੇ ਖੜੇ ਆਗੇ, ਦੋ ਜਾਨਵਰ ਇਧਰਲੇ ਪਾਸੇ ਦਰਸ਼ਕੋ ਖੜੇ ਆਗੇ ਤੇ ਦੋ ਜਾਨਵਰ ਆ ਖੜੇ ਆ। ਇਹ ਪਹਿਲਣ ਆ ਗਈ ਜੀ?
ਹਾਂ, ਇਹ ਪਹਿਲਣ ਆ ਗਈ ਜੀ।
ਜੀ।
ਤੇ ਉਹ ਦੂਜੇ ਆ ਗਈ ਜੀ।
ਉਹ ਦੂਜੇ ਸੂਏ ਆ ਗਈ।
ਹਾਂ,
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਾਂ ਆਹ ਪਹਿਲੇ ਵਾਲੀ ਤੋਰ ਕੇ ਦਿਖਾਈਏ ਜੀ।
ਠੀਕ ਹੈ ਜੀ।
ਦਰਸ਼ਕੋ ਬੈੱਡ ਵਗੈਰਾ ਚੈੱਕ ਕਰ ਲਓ, ਹਵਾਨਾ ਚੈੱਕ ਕਰ ਲਓ, ਕਿਉਂਕਿ ਵਾਰ-ਵਾਰ ਜੇ ਇੱਕ ਹੀ ਗੱਲ ਰਿਪੀਟ ਕਰਦੇ ਆ ਤਾਂ ਫਿਰ ਉਹ ਵੀ ਗੱਲ ਚੰਗੀ ਨਹੀਂ, ਕਿਉਂਕਿ ਹਰ ਇੱਕ ਚੀਜ਼ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਬੈੱਡ ਬੁੱਡ ਦੀ ਚੰਗੀ ਆ, ਪਹਿਲੇ ਸੂਏ ਆ। ਜੇ ਕਿਸੇ ਭਰਾ ਨੇ ਕੋਈ ਨਵਾਂ ਫਾਰਮ ਕਰਨਾ ਹੈ, ਰੇਟ ਵੀ ਜਮਾ ਖਿੱਚ ਕੇ ਲਵਾਵਾਂਗੇ ਤੇ ਪੰਜ ਸੱਤ ਸੂਏ ਕੰਨ ਪਰਨੇ ਸੌਂ ਜਿਓ, ਵੇਖਣ ਦੀ ਲੋੜ ਨਹੀਂ। ਇਹ ਨਹੀਂ ਵੀ ਕੋਈ ਚੌਥੇ ਸੂਏ ਵਾਲੀ ਆ ਜਾਂ ਪੰਜਵੇਂ ਸੂਏ ਵਾਲੀ ਆ ਜਾਂ ਗਾਹਾਂ ਬੁੱਢੀ ਹੋ ਜਾਊਗੀ। ਇੱਕ ਤੋਂ ਹੀ ਫਾਰਮ ਤੁਸੀਂ ਹੌਲੀ ਹੌਲੀ ਤਿਆਰ ਕਰ ਸਕਦੇ ਹੋ। ਅੰਕਲ ਖੋਲ ਕੇ ਦਿਖਾਓ ਜੀ ਦਰਸ਼ਕਾਂ ਨੂੰ। ਵੇਖੋ ਦਰਸ਼ਕੋ, ਕਹਿਰਾ ਖਹਿਰਾ ਥਣ ਹੈਗਾ, ਚੰਗਾ ਹਵਾਨਾ, ਬੈੱਡ ਬੁੱਡ ਕਾਫੀ ਚੰਗਾ ਹੈਗਾ, ਖੁੱਲੇ ਬੈੱਡ ਦੀ ਹੈਗੀ ਤੇ ਫਾਰਮ ਦੇ ਵਿੱਚ ਹੈ। ਮਾਂ ਦਾ ਚੰਗਾ ਰਿਕਾਰਡ ਹੈ ਤੇ ਆਪ ਤੁਹਾਨੂੰ ਫੇਸ ਬਿਊਟੀ ਦਿਸੀ ਜਾਂਦੀ ਹੈ। ਸਕਿਨ ਤੋਂ ਅੰਦਾਜ਼ਾ ਲਾ ਸਕਦੇ ਹੋ, ਹਾਈਟ ਤੋਂ ਲਾ ਸਕਦੇ ਹੋ, ਹਰ ਇੱਕ ਐਂਗਲ ਤੋਂ ਜਿਹੜੀ ਵਹਿੜ ਹੈ ਕਾਫੀ ਸੁਨੱਖੀ ਆ। ਤੋਰਾ ਤੁਸੀਂ ਆਪ ਚੈੱਕ ਕਰ ਲਓ।
ਹੈ
ਵੇਖੋ ਦਰਸ਼ਕੋ, ਇਹਦੇ ਦਿਨ ਕਿੰਨੇ ਰਹਿ ਗਏ ਜੀ?
ਇਹਦੇ ਪੰਜ ਸੱਤ ਦਿਨ ਹੀ ਰਹਿ ਗਏ ਜੀ। ਪੂਰੀ ਠੰਡੀ ਹੈ ਜੀ, ਕੋਈ ਇਹੀ ਜੀ ਨਹੀਂ, ਗਰਮ ਨਹੀਂ ਜੀ ਪੂਰੀ।
ਦਰਸ਼ਕੋ
ਇਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ ਜੀ।
ਜੀ, ਬੰਨ ਦਿਓ ਜੀ।
ਇਹ ਤਾਂ ਜੀ ਥਾਂ ਦੇ ਤੋੜੇ ਮਿਲਦੇ ਵੀ ਸਾਨੂੰ ਥਾਂ ਥੋੜਾ ਜਿਹਾ ਹਜੇ ਅਸੀਂ ਹੋਰ ਬੜਾ ਬੁੜਾ ਹੈਗੀਆਂ ਸਾਡੀਆਂ ਉਧਰ, ਉਹ ਇੱਧਰ ਲਿਆਉਣੀਆਂ ਜੀ, ਉਹ ਫਾਰਮ ਬਦਲਣਾ।
ਜੀ।
ਹਾਂ, ਉਹਦਾ ਕਰਕੇ ਸਾਨੂੰ ਉਹ ਹੈ।
ਚਲੋ ਦਰਸ਼ਕੋ, ਕਿਉਂਕਿ ਐਡੇ ਵੱਡੇ ਕਾਰੋਬਾਰ ਦੇ ਵਿੱਚ ਸੌ ਤਰ੍ਹਾਂ ਦੇ ਪੇਮੈਂਟ ਦੀ ਵੀ ਲੋੜ ਹੁੰਦੀ ਆ, ਹੋਰ ਵੀ ਚੀਜ਼ਾਂ ਦੇ ਵਿੱਚ ਸਾਰਾ ਕੁਝ ਮੈਨੇਜ ਕਰਨਾ ਹੁੰਦਾ ਹੈ। ਜਿਵੇਂ ਸੱਤਰ ਪਝੱਤਰ ਗਾਈਆਂ, ਫਿਰ ਜਦੋਂ ਸੂਆ ਪੈ ਜਾਂਦਾ, ਨਹੀਂ ਤਾਂ ਫਿਰ ਡਬਲ ਹੋ ਜਾਂਦੀਆਂ, ਫਿਰ ਡਬਲ ਦੇ ਵਾਸਤੇ ਬਿਲਡਿੰਗ ਵੀ ਵੱਡੀ ਚਾਹੀਦੀ ਆ। ਤੇ ਚਲੋ ਆਪਦੇ ਸਿਸਟਮ ਦੇ ਹਿਸਾਬ ਨਾਲ ਵੀਰ ਵਰਗੇ, ਅੰਕਲ ਜੀ ਵਰਗੇ ਸੇਲ ਕਰ ਰਹੇ ਹੈਗੇ ਤੇ ਹਰ ਇੱਕ ਐਂਗਲ ਤੋਂ ਗਾਂ ਤੁਹਾਨੂੰ ਦਿਖਾਤੀ। ਦਿਖਾਉਣ ਦਾ ਮਕਸਦ ਇੱਕ ਹੀ ਹੁੰਦਾ ਵੀ ਕਈ ਵਾਰੀ ਪਸ਼ੂ ਕੋਈ ਲੰਗ ਵਗੈਰਾ ਮਾਰਦਾ ਤਾਂ ਪ੍ਰੋਪਰ ਹੈ ਜਿਹੜਾ ਉਹਦਾ ਪਤਾ ਲੱਗ ਜੇ। ਅੰਕਲ ਦੂਜੇ ਨੰਬਰ ਵਾਲੀ ਦਾ ਦੱਸਿਓ ਮਾੜਾ ਡਿਟੇਲ ਜੀ।
ਇਹ ਐਤਕੀ ਪੰਜਾਹ ਲੀਟਰ ਦੁੱਧ ਕੱਢੂ ਜੀ ਇਹ।
ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ?
ਪਹਿਲੇ ਦਾ ਰਿਹਾ ਜੀ ਇਹਦਾ ਬਿਆਲੀ ਲੀਟਰ ਜੀ।
ਪਹਿਲੇ ਸੂਏ ਬਿਆਲੀ ਲੀਟਰ ਦਿੱਤਾ ਜੀ।
ਬਿਆਲੀ ਲੀਟਰ ਜੀ।
ਤੇ ਅੱਜ ਹੁਣ ਕਿੰਨੇ ਦਿਨ ਰਹਿ ਗਏ ਇਹਦੇ?
ਇਹਦੇ ਹੁਣ ਘੱਟੋ ਘੱਟ ਜੀ ਦਸ ਕੁ ਦਿਨ ਲਊ ਜੀ ਇਹ।
ਦਰਸ਼ਕੋ, ਦਿਨ ਐਤਵਾਰ ਇੱਕੀ ਤਰੀਕ ਤੇ ਨੌਵਾਂ ਮਹੀਨਾ ਨੂੰ ਜਿਹੜੀ ਵੀਡੀਓ ਆਪਾਂ ਸ਼ੂਟ ਕਰ ਰਹੇ ਆ, ਤੇ ਦਸ ਦਿਨ ਅੰਕਲ ਜੀ ਕਹਿੰਦੇ ਆ ਵੀ ਸੂਣ ਦੇ ਵਿੱਚ ਰਹਿ ਗਏ। ਤੇ ਤੁਸੀਂ ਆਪ ਵੀ ਬਾਡੀ ਸਟਰਕਚਰ ਤੋਂ ਵੀ ਅੰਦਾਜ਼ਾ ਜਿਹੜਾ ਉਹ ਲਾ ਸਕਦੇ ਹੋ। ਥਣਾ ਥੁਣਾ ਦੀ ਕਾਫੀ ਚੰਗੀ ਆ, ਤੇ ਝੋਲੇ ਦੇ ਵਿੱਚ ਜੇ ਵਲਾਂ ਦੀ ਗੱਲ ਕਰ ਲਈਏ ਤਾਂ ਵਲ ਤੁਸੀਂ ਆਪ ਹੀ ਚੈੱਕ ਕਰ ਲਓ, ਕਾਫੀ ਵਲ ਪਏ ਆ। ਤੇ ਬਾਡੀ ਦੇ ਉੱਤੋਂ ਵੀ ਜੱਜ ਕਰ ਸਕਦੇ ਹੋ ਵੀ ਪ੍ਰੋਪਰ ਜਿਹੜੇ ਤਕਰੀਬਨ ਦਸ ਕੁ ਦਿਨ ਹਜੇ ਪਲੱਸ ਲੈ ਜੂਗੀ। ਦਸ ਤਰੀਕ ਨੂੰ, ਦਸ ਦਿਨਾਂ ਨੂੰ ਹਜੇ ਦੇਣੇ ਦੇ ਪ੍ਰੋਪਰ ਪੂਰੇ ਆ, ਕੁਝ ਦਿਨ ਉੱਤੇ ਵੀ ਲਿਆ ਸਕਦੀ ਆ ਜੀ।
ਲਿਜਾ ਸਕਦੀ ਹੈ ਜੀ ਇਹ।
ਹੂੰ
ਜੇ ਇਹਦਾ ਜੀ ਜੇ ਤਾਂ ਹੁਣ ਨੌਂ ਮਹੀਨੇ ਨੌਂ ਦਿਨਾਂ ਤੋਂ ਸੂ ਜੀ, ਫਿਰ ਤਾਂ ਉੱਤੇ ਲਊ ਜੀ।
ਜੀ
ਨੌਂ ਮਹੀਨੇ ਰਹਿਣ ਚ ਇਹ ਦਸ ਦਿਨ ਰਹਿ ਗਏ ਜੀ।
ਜੀ ਖੋਲੋ ਅੰਕਲ, ਦਰਸ਼ਕਾਂ ਨੂੰ ਹਰ ਇੱਕ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਲੈ ਦਰਸ਼ਕੋ, ਪਾਰਖੂ ਬੰਦੇ ਵੀਡੀਓ ਰਾਹੀਂ ਜੱਜ ਕਰ ਲੈਂਦੇ ਆ ਵੀ ਪਸ਼ੂ ਕੀ ਆ। ਫੇਸ ਬਿਊਟੀ ਤੁਸੀਂ ਚੈੱਕ ਕਰ ਲਓ, ਸਕਿਨ ਇਹਦੀ ਵੀ ਚੈੱਕ ਕਰ ਲਓ, ਬੈੱਡ ਦੇਖ ਲਓ। ਅੰਕਲ ਦੀ ਹਾਈਟ ਵੀ ਤਕਰੀਬਨ ਛੇ ਫੁੱਟ ਦੇ ਆਸ-ਪਾਸ ਹੈ, ਛੇ ਫੁੱਟ ਪਲੱਸ ਹੀ ਹੋਊਗੀ। ਤੇ ਅੰਕਲ ਦੇ ਮੋਢੇ ਤੋਂ ਵੀ ਜਿਹੜੀ ਗਾਂ ਹੈ ਉਹ ਲੰਘਦੀ ਆ। ਦੇਖੋ ਤੁਸੀਂ ਤੋਰਾ ਤਾਰਾ ਚੈੱਕ ਕਰ ਲਓ, ਕਾਫੀ ਵੱਡਾ ਝੋਲਾ ਹੈਗਾ। ਤੇ ਹਜੇ ਦਸ ਦਿਨ ਪਏ ਆ, ਤੇ ਜਦੋਂ ਦਸ ਦਿਨ ਪੂਰੇ ਹੋ ਗਏ ਤੇ ਆਪ ਹੀ ਤੁਸੀਂ ਦੇਖ ਲਓ ਵੀ ਤੁਰਨ ਵਾਸਤੇ ਗਾਂ ਨੂੰ ਮਸਾਂ ਤੁਰੂਗੀ। ਕਾਫੀ ਵੱਡਾ ਝੋਲਾ ਹੈਗਾ ਤੇ ਕਹਿਰਾ ਕਹਿਰਾ ਥਣ ਹੈਗਾ। ਜਿਹੜੇ ਵੀ ਕਿਸੇ ਭਰਾ ਨੇ ਲੈਣੀ ਆ, ਤਸੱਲੀ ਕਰਕੇ ਅੰਕਲ ਵਰਗਿਆਂ ਨਾਲ ਸੌਦਾ ਜਿਹੜਾ ਤੁਸੀਂ ਕਰ ਸਕਦੇ ਹੋ। ਅੰਕਲ, ਤੁਹਾਡਾ ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਸੌ ਬਾਹਠ ਜੀ, ਚੌਂਹਠ ਪੰਜ ਸੌ ਬਾਨਵੇਂ।
ਜੀ, WhatsApp number ਹੀ ਹੈ ਜੀ।
ਹਾਂ ਜੀ।
ਲੈ ਦਰਸ਼ਕੋ, ਅੰਕਲ ਨੇ ਨੰਬਰ ਵੀ ਬੋਲਤਾ, ਨੰਬਰ ਪੱਟੀ ਤੇ ਵੀ ਚੱਲੀ ਜਾਂਦਾ। ਜਿਹੜੇ ਵੀ ਕਿਸੇ ਭਰਾ ਨੇ ਲੈਣੀ ਆ, ਦੂਜੇ ਸੂਏ ਬੈੜ ਹੈ। ਸਾਂਭ ਸੰਭਾਲ ਹਰ ਇੱਕ ਜਾਨਵਰ ਦੀ ਬਹੁਤ ਚੰਗੀ ਆ। ਕੁਝ ਕੁ ਜਾਨਵਰ ਸੇਲ ਵਾਸਤੇ ਹੋਰ ਵੀ ਰਹਿੰਦੇ ਹੈਗੇ, ਹਜੇ ਤਿਆਰ ਨਹੀਂ ਹੋਏਗੇ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅੰਕਲ, ਬੰਨ ਦਿਓ ਜੀ। ਵੇਖੋ ਦਰਸ਼ਕੋ, ਸਾਡੀ ਵੀ ਕੋਸ਼ਿਸ਼ ਇਹੀ ਆ ਵੀ ਜਿਹੜੇ ਵੀ ਕਿਸੇ ਭਰਾ ਨੇ ਲੈਣੀ ਆ ਤਾਂ ਵਾਕਈ ਵਿਹੜਾ ਭਰ ਦੂਗੀ, ਕੋਈ ਇਹੋ ਜੀ ਗੱਲ ਨਹੀਂਗੀ। ਚੰਗਾ ਦੁੱਧ ਦਾ ਰਿਕਾਰਡ ਹੈ। ਤੇ ਰੇਟ ਅੰਕਲ ਨੂੰ ਪੁੱਛਦੇ ਆ, ਕਿਉਂਕਿ ਮੁੜ ਕੇ ਬਾਹਲੀਆਂ ਗਾਈਆਂ ਦੇ ਵਿੱਚ ਕੰਮ ਉਲਝ ਜੂਗਾ। ਦੋਵਾਂ ਦਾ ਰੇਟ ਤੁਹਾਨੂੰ ਕਨਫਰਮ ਕਰਾਉਣੇ ਆ। ਅੰਕਲ, ਪਹਿਲੇ ਸੂਏ ਵਾਲੀ ਦਾ ਰੇਟ ਜਮਾ ਲਖੀਰ ਮਾਰ ਦਿਓ, ਸੌ ਰੁਪਏ ਛੋੜ ਵਾਲਾ ਰੇਟ ਦੇ ਦਿਓ। ਆਪਣੇ ਭਰਾ ਉਹੀ ਕਾਲ ਕਰਨਗੇ ਤੁਹਾਨੂੰ ਜਿਹਨੇ ਲੈਣੀ ਹੋਈ
ਇਹ ਦੋ ਪਚੱਤਰ ਦੀ ਦੇਵਾਂਗੇ ਜੀ।
ਜੀ।
ਹਾਂ, ਦੋ ਮਾਨ ਤਾਨ ਤਾਂ ਜੀ ਛੋੜ ਸੱਪਾ ਹੋ ਜਾਊਗਾ ਜੀ।
ਮਾਨਤਾਨ ਅੰਕਲ ਕੁਛ ਨਾ ਕੁਛ। ਦਰਸ਼ਕੋ ਕਰੋ ਟਰਾਈ।
ਤਥਾ ਕੋਈ ਨਹੀਂ ਜੀ, ਠੰਡੀ ਹੈ ਪੂਰੀ, ਵਧੀਆ ਚੀਜ਼ ਹੈ ਜੀ।
ਵੇਖੋ ਦਰਸ਼ਕੋ, ਚੈੱਕ ਤੁਸੀਂ ਕਰ ਲਓ, ਰੇਟ ਅੰਕਲ ਦਾ ਤੇ ਚੀਜ਼ ਤੁਹਾਡੇ ਸਾਹਮਣੇ ਆ। ਜਿਹੜੇ ਵੀ ਕਿਸੇ ਭਰਾ ਨੂੰ ਕੋਈ ਜੱਚਦੀ ਆ, ਮਾਨਤਾਨ ਅੰਕਲ ਜ਼ਰੂਰ ਕਰਿਓ ਜੀ।
ਮਾਨ ਤਾਨ ਫੁੱਲ ਹੋਊਗਾ ਜੀ।
ਮਾਨਤਾਨ ਅੰਕਲ ਕਹਿੰਦਾ ਫੁੱਲ ਹੋਊਗਾ। ਵੇਖ ਕੇ ਆ ਕੇ ਫਾਰਮ ਵਿਜ਼ਿਟ ਕਰਕੇ ਤਸੱਲੀ ਨਾਲ ਅੰਕਲ ਨਾਲ ਸੌਦਾ ਕਰ ਲਿਓ। ਅੰਕਲ, ਦੂਜੇ ਨੰਬਰ ਵਾਲੀ ਦਾ ਰੇਟ ਵੀ ਦੱਸਿਓ ਜੀ।
ਇਹ ਵੀ ਤਿੰਨ ਤਿੰਨ ਲੱਖ ਦੀ ਦੇਵਾਂਗੇ ਜੀ।
ਦਰਸ਼ਕੋ, ਤਿੰਨ ਲੱਖ ਕਹੀ ਜਾਂਦਾ, ਹੁਣ ਮੈਂ ਕਿੱਥੇ ਕਿੱਥੇ ਘਟਾਈ ਜਾਵਾਂ, ਹੁਣ ਤੁਸੀਂ ਆਪ ਹੀ ਦੱਸ ਦਿਓ ਹਨਾ। ਅੰਕਲ, ਕੁਛ ਨਾ ਕੁਛ ਤਾਂ ਜਾਇਜ਼ ਫਾਇਜ਼ ਕਰੋ ਤੁਸੀਂ, ਕਿਉਂਕਿ ਗਾਂ ਦਾ ਬੈੱਡ ਬੁੱਡ ਕਾਫੀ ਚੰਗਾ, ਹੁਣ ਮੈਂ ਕਿੰਨੇ ਘਟਾਈ ਜਾਵਾਂ? ਕੋਈ ਗੱਲ ਕੋਈ ਵੀਰ ਲੈਣ ਵਾਲਾ ਹੋਵੇ ਤਾਂ ਮੈਂ ਇੱਥੇ ਖੜੇ ਨੂੰ ਸੌਦਾ ਸੌਦਾ ਕਰਾ ਦਿਆਂ ਹਨਾ। ਅੰਕਲ, ਕੁਛ ਨਾ ਕੁਛ ਜਾਇਜ਼ ਫਾਇਜ਼ ਕਰੋ ਜੀ, ਰੇਟ ਜ਼ਿਆਦਾ ਉੱਚਾ ਮੰਗੀ ਜਾਂਦੇ ਹੋ।
ਉੱਚਾ ਨਹੀਂ ਜੀ, ਤੁਸੀਂ ਗਾਂ ਤਾਂ ਦੇਖੋ, ਗਾਂ ਦਾ ਤੇ ਬੈੱਡ ਦੇਖੋ ਤੁਸੀਂ।
ਦਰਸ਼ਕੋ ਦੇਖੋ, ਕੈਮਰਾਮੈਨ ਨੂੰ ਵੀ ਕਹਿਣਾ ਥੋੜਾ ਜਿਹਾ ਮਗਰ ਹਟ ਕੇ ਦਿਖਾ ਦਿਓ। ਹਰ ਇੱਕ ਐਂਗਲ ਤੋਂ ਤੁਹਾਨੂੰ ਗਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਗਾਂ ਦੇ ਵਿੱਚ ਕੋਈ ਕਮੀ ਨਹੀਂ, ਕਿਉਂਕਿ ਜਦੋਂ ਮੰਡੀਆਂ ਤੇ ਜਾਂਦੀ ਆ ਖਰੀਦਣ ਵਾਲੇ ਨੇ ਢਾਂਡੀ ਕਹਿਣੀ ਆ, ਤੇ ਜਦੋਂ ਲੈਣ ਵਾਲੇ ਨੂੰ ਪਤਾ ਲੱਗਦਾ ਵੀ ਇਹ ਜਿਹੜਾ ਮੰਡੀਆਂ ਤੇ ਜਾ ਕੇ ਕੀ ਰੇਟ ਹੁੰਦਾ। ਅੰਕਲ ਜੀ।
ਫਾਰਮ ਭਰ ਦੂ ਜੀ ਅਗਲੇ ਦਾ। ਹੈ ਕੋਈ ਇਹਦੇ ਚਾਹੇ ਭੋਰਾ ਤਸਾ ਭੋਰਾ ਨਹੀਂ ਜੀ। ਹੈ ਮਾੜੇ ਮਾੜੇ ਦਾ ਕਮਰੇ 'ਚ ਨਹੀਂ ਖੜਨੀ ਜੀ ਇਹ।
ਅੰਕਲ ਜੀ।
ਹੂੰ।
ਦਰਸ਼ਕੋ, ਬੈੱਡ ਬੁੱਡ ਕਾਫੀ ਚੰਗਾ ਹੈਗਾ, ਗਾਂ ਕਾਫੀ ਚੰਗੀ। ਅੰਕਲ, ਰੇਟ ਥੋੜਾ ਮੋਟਾ ਕੁਛ ਕਰੋ ਜੀ ਜਾਇਜ਼ ਫਾਇਜ਼।
ਦੋ ਅੱਸੀ ਦੀ ਦੇ ਦਾਂਗੇ ਜੀ।
ਲਓ ਦਰਸ਼ਕੋ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਅੰਕਲ ਨੂੰ ਤੁਹਾਡੇ ਸਾਹਮਣੇ ਰੇਟ ਕਰਾਇਆ, ਕੋਈ ਇਹ ਨਹੀਂ ਮਗਰੋਂ ਗੱਲ ਕਰੀ ਸੀ। ਸਾਡੀ ਵੀ ਕੋਸ਼ਿਸ਼ ਇਹ ਹੈ ਵੀ ਗਾਂ ਵਾਲੇ ਨੂੰ ਕੋਈ ਦੋ ਰੁਪਏ ਬਚਣ, ਇਹ ਨਾ ਹੋਵੇ ਖਰੀਦਣ 'ਚ ਜਿਹੜਾ ਉਹ ਪੇਮੈਂਟ ਆ ਉਹਦੀ ਸਾਰੀ ਖਰੀਦਣ 'ਚ ਹੀ ਵੜ ਜੇ, ਕਿੱਲੇ ਤੋਂ ਮਿਲ ਜੇ, ਟੈਂਪੂ ਕਰਾਉਂਗੇ, ਮੰਡੀਆਂ ਤੇ ਜਾਓਗੇ, ਖੱਜਲ ਖੁਆਰੀ ਕਰੋਗੇ, ਉਹਦੇ ਨਾਲੋਂ ਤੁਹਾਨੂੰ ਬਿਹਤਰ ਹੈ। ਮਾਣ ਤਾਂ ਅੰਕਲ ਇਹ 'ਚ ਵੀ ਜ਼ਰੂਰ ਕਰਿਓ ਜੀ।
ਮਾਨ ਤਾਨ ਤਾਂ ਜੀ ਹਰੇਕ ਚੋਂ ਕਰਾਂਗੇ।
ਮਾਣ ਤਾਂ ਅੰਕਲ ਕਹਿੰਦਾ ਇਹਦੇ 'ਚ ਵੀ ਜ਼ਰੂਰ ਕਰਨਗੇ ਜਿਹੜੇ ਵੀ ਭਰਾ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ। ਤੇ ਹੁਣ ਇਹਦੇ ਬਾਰੇ ਡਿਟੇਲ ਦਿਓ ਜੀ।
ਇਹ ਤੁਹਾਨੂੰ ਦੱਸਤਾ ਵੀ ਚਾਲੀ ਤੋਂ ਬਾਹਰ ਕੱਢੂ ਜੀ ਦੁੱਧ।
ਜੀ।
ਹਾਂ।
ਇਹ ਕਿੰਨਵੇਂ ਸੂਏ ਆ ਗਈ ਜੀ?
ਇਹ ਦੂਜੇ ਜੀ।
ਦੂਜੇ ਸੂਏ ਸੂਣਾ।
ਹਾਂ ਜੀ।
ਲੈ ਦਰਸ਼ਕੋ, ਦੂਜੇ ਸੂਏ ਸੂਣਾ, ਕਿੰਨੀ ਤਰੀਕ ਨੂੰ ਦਿਨ ਪੂਰੇ ਆ ਜੀ?
ਇਹਦੇ ਜੀ ਅੱਜ ਵੀਹ ਪੱਚੀ ਦਿਨ ਰਹਿ ਗਏ ਜੀ।
ਪੱਚੀ ਕੇ ਵੀਹ ਜੀ?
ਬਸ ਵੀਹ ਪੱਚੀ ਦੇ ਵਿਚਾਲੇ ਸੂਪ ਹੋ ਜੀ।
ਵੀਹ ਤੋਂ ਪੱਚੀ।
ਹਾਂ।
ਲਿਖਿਆ ਤਾਂ ਹੈਗਾ ਰਜਿਸਟਰ ਤੇ ਪ੍ਰੋਪਰ।
ਲਿਖਿਆ ਜੀ, ਡਿਟੇਲ ਸਾਰੀ ਮਿਲੂ ਜੀ A to Z ਮੁੰਡੇ ਤੋਂ।
ਲਓ ਦਰਸ਼ਕੋ, ਜੇ ਕਿਸੇ ਭਰਾ ਨੇ ਕੋਈ ਸੌਦਾ ਕਰਨਾ, ਡਿਟੇਲ ਪ੍ਰੋਪਰ ਰਜਿਸਟਰ ਦੇ ਵਿੱਚੋਂ, ਇਹਨਾਂ ਦਾ ਬੇਟਾ ਅੱਜ ਬਾਹਰ ਗਿਆ ਵਿਆ, ਤੇ ਤਸੱਲੀ ਨਾਲ ਤੁਸੀਂ ਸਾਰਾ ਚੈੱਕ ਕਰਕੇ ਅੰਕਲ ਨਾਲ ਸੌਦਾ ਕਰ ਸਕਦੇ ਹੋ। ਅੰਕਲ, ਇਹ ਵੀ ਥੋੜਾ ਜਿਹਾ ਤੋੜ ਕੇ ਦਿਖਾਓ ਜੀ ਦਰਸ਼ਕਾਂ ਨੂੰ। ਲੈ ਕਰੋ ਦਰਸ਼ਕੋ ਚੈੱਕ ਜੀ, ਦੂਜੇ ਸੂਏ ਆ ਤੇ ਫੇਸ ਬਿਊਟੀ ਤੋਂ ਕੋਈ ਕਹਿ ਨਹੀਂ ਸਕਦਾ ਵੀ ਦੂਜੇ ਸੂਏ ਆ, ਜਮਾ ਫੇਸ ਬਿਊਟੀ ਐਂ ਲੱਗਦਾ ਜਿਵੇਂ ਵਹਿੜੀ ਹੁੰਦੀ ਆ, ਪਹਿਲੇ ਸੂਏ ਵਾਲੀ ਲੱਗਦੀ ਆ। ਤੁਸੀਂ ਆਪ ਹੀ ਫੇਸ ਬਿਊਟੀ ਚੈੱਕ ਕਰ ਲਓ, ਬੈੱਡ ਤੁਸੀਂ ਆਪ ਚੈੱਕ ਕਰ ਲਓ, ਹਵਾਨਾ ਕਾਫੀ ਚੰਗਾ ਹੈਗਾ, ਹਜੇ ਦਿਨ ਕਾਫੀ ਪਏ ਆ।
ਹੈ ਬੈੜੀ ਜੀ।
ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਜੀ ਇਹਦਾ?
ਪਹਿਲਾਂ ਪੈਂਤੀ ਸੈਂਤੀ ਦਿੱਤਾ ਜੀ ਇਹਨੇ।
ਦਰਸ਼ਕੋ, ਪੈਂਤੀ ਤੋਂ ਸੈਂਤੀ ਲੀਟਰ ਅੰਕਲ ਕਹਿੰਦਾ ਵੀ ਦੁੱਧ ਦਿੱਤਾ ਹੈਗਾ।
ਹੈ
ਬਸ ਮੋੜ ਲਓ ਜੀ, ਤਕਰੀਬਨ ਤੋਰਾ ਤਾਰਾ ਠੀਕ ਹੈਗਾ। ਇੱਧਰ ਥੋੜੀ ਜਿਹੀ ਲੰਮੀ ਤੋੜ ਦਿਓ ਜੀ ਇੱਧਰਲੇ ਪਾਸੇ ਨੂੰ, ਹਾਂ ਬੰਨ ਦਿਓ। ਵੇਖੋ ਦਰਸ਼ਕੋ, ਚੈੱਕ ਤੁਸੀਂ ਕਰੀ ਚੱਲੋ, ਬੰਨ ਦਿਓ ਜੀ।
ਅੰਕਲ, ਰੇਟ ਇਹਦਾ ਅੱਜ ਦਾ ਕੀ ਰਹੂਗਾ? ਐਤਵਾਰ ਇੱਕੀ ਤਰੀਕ ਤੇ ਨੌਵਾਂ ਮਹੀਨਾ, ਜੇ ਕੋਈ ਵੀਰ ਪੰਜ ਚਾਰ ਦਿਨਾਂ ਦੇ ਵਿੱਚ ਹੀ ਲੈ ਕੇ ਜਾਂਦਾ ਹੈ।
ਰੇਟ ਇਹਦਾ ਜੀ ਢਾਈ ਲੱਖ ਰੁਪਏ।
ਦਰਸ਼ਕੋ, ਦੇਖੋ ਤੁਸੀਂ ਚੈੱਕ ਕਰ ਲਓ ਹਰ ਇੱਕ ਐਂਗਲ ਤੋਂ। ਝੋਲੇ ਦੇ ਵਿੱਚ ਪ੍ਰੋਪਰ ਹਜੇ ਦੁੱਧ ਆ ਜਿਹੜਾ ਉਹ ਲਾਇਆ ਨਹੀਂ, ਕਿਉਂਕਿ ਦਿਨ ਹਜੇ ਵੀਹ ਪੱਚੀ ਪਏ ਆ। ਤੇ ਜੇ ਕਿਸੇ ਭਰਾ ਕੋਲੇ ਕੋਈ ਲੇਟ ਵੀਡੀਓ ਪਹੁੰਚਦੀ ਆ, ਕਈ ਵਾਰੀ ਗਾਂ ਖੜੀ ਹੁੰਦੀ ਆ, ਤਾਂ ਤੁਸੀਂ ਮੌਕੇ ਤੇ ਤਿਆਰ ਗਾਂ ਵੀ ਦੇਖ ਸਕਦੇ ਹੋ। ਕਿਉਂਕਿ ਅੱਜ ਅਸੀਂ ਆਏ ਸੀ, ਅੰਕਲ ਜੀ ਵਰਗੇ ਕਹਿੰਦੇ ਵੀ ਚਲੋ ਆਪਾਂ ਸਾਰੀਆਂ ਜਿਹੜੀਆਂ ਜਿਹੜੀਆਂ ਸੇਲ ਵਾਲੀਆਂ ਉਹ ਦਿਖਾਈ ਦਿੰਨੇ ਆ। ਕੁਝ ਗਾਈਆਂ ਕੁਝ ਕੱਚੀਆਂ ਵੀ ਹੈਗੀਆਂ ਗੀਆਂ। ਤੇ ਢਾਈ ਲੱਖ ਰੁਪਈਆ ਰੇਟ ਹੈ ਜੀ, ਮਾਣ ਤਾਣ ਇਹਦੇ ਚੋਂ?
ਢਾਈ ਜੀ। ਮਾਣ ਤਾਣ ਤਾਂ ਜੀ ਮੌਕੇ ਤੇ ਜਿਵੇਂ ਕੋਈ ਗਾਹਕ ਲੱਗਿਆ ਉਹ ਜਿਹਾ ਕਰਾਂਗੇ ਜੀ।
ਤਾਂ ਦਰਸ਼ਕੋ, ਜਦੋਂ ਪ੍ਰੋਪਰ ਗਾਂ ਤਿਆਰ ਹੋ ਗਈ ਤੁਹਾਨੂੰ ਫੇਰ ਪਤਾ ਲੱਗੂਗਾ। ਕਈ ਵੀਰ ਕਮੈਂਟ ਵੀ ਕਰਨਗੇ ਵੀ ਥੱਲੇ ਦਾ ਕੁਛ ਹੈ ਨਹੀਂਗਾ, ਕਿਉਂਕਿ ਹਜੇ ਦਿਨ ਪੱਚੀ, ਵੀਹ ਤੋਂ ਪੱਚੀ ਦਿਨ ਪਏ ਆ ਤੇ ਉੱਤੇ ਕਿੰਨੇ ਲੈਂਦੀ ਆ, ਹਨਾ? ਇੱਕ ਮਹੀਨਾ ਪਲੱਸ ਹੀ ਕਹਿ ਸਕਦੇ ਆ ਜੇ ਪੰਜ ਸੱਤ ਦਿਨ ਉੱਤੇ ਵੀ ਲੈਂਦੀ ਆ ਤਾਂ। ਚੌਥੇ ਨੰਬਰ ਵਾਲੀ ਦਾ ਅੰਕਲ ਦੇ ਦਿਓ ਡਿਟੇਲ ਜੀ।
ਇਹਦੀ ਮਾਂ ਦਾ ਵੀ ਰਿਕਾਰਡ ਬਹੁਤ ਚੰਗਾ ਹੈ ਜੀ।
ਹੂੰ
ਤੇ ਇਹ ਭਲੂਣੀ ਹੈ ਜੀ, ਪਹਿਲੇ ਸੂਏ ਸੂਈ।
ਪਹਿਲੇ ਸੂਏ ਸੂਣਾ।
ਹਾਂ ਜੀ।
ਦਰਸ਼ਕੋ, ਬੈਠ ਤੁਸੀਂ ਚੈੱਕ ਕਰ ਲਓ। ਕੈਮਰਾਮੈਨ ਨੂੰ ਕਹਿਣਾ ਵੀ ਪ੍ਰੋਪਰ ਚਾਰ ਚੁਫੇਰੇ ਜਿਹੜੀ ਵਹਿੜ ਆ ਉਹ ਦਿਖਾ ਦੇ, ਕਿਉਂਕਿ ਜਿਹਨੇ ਵੀ ਰੁਪਈਏ ਲਾਉਣੇ ਆ, ਸਾਡੀ ਕੋਸ਼ਿਸ਼ ਇਹ ਆ ਵੀ ਕੱਲੀ ਕੱਲੀ ਚੀਜ਼ ਕੈਮਰੇ ਦੇ ਵਿੱਚ ਕੈਦ ਹੋ ਜੇ, ਤਾਂ ਕਿ ਕੋਈ ਭਰਾ ਇਹ ਨਾ ਕਹੇ ਵੀ ਯਾਰ ਫਲਾਨੀ ਚੀਜ਼, ਕੋਈ ਭਰਾ ਇਹ ਨਾ ਕਹੇ ਵੀ ਸਾਨੂੰ ਕੋਈ ਚੀਜ਼ ਨਹੀਂ ਦਿਖਾਈ, ਕਿਉਂਕਿ ਕਾਫੀ ਵੀਰ ਕਮੈਂਟ ਕਰਦੇ ਆ ਵੀ ਵੀਡੀਓ ਲੰਬੀ ਹੋ ਜਾਂਦੀ ਆ।
ਇਹਨੂੰ ਭੇਜੀ ਭੇਜੀ, ਇਹ ਖੁੱਲਦੀ ਨਹੀਂ, ਮੈਥੋਂ ਖੁੱਲਦੀ ਨਹੀਂ।
ਦਰਸ਼ਕੋ, ਜਿਹਨੇ ਪੰਜ ਰੁਪਈਆਂ ਦੀ ਲਾਉਣੀ ਆ ਨਾ, ਉਹਦੇ ਵਾਸਤੇ ਲੰਬੀ ਨਹੀਂ ਹੁੰਦੀ ਵੀਡੀਓ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਵੀ ਹਰੇਕ ਚੀਜ਼ ਦਿਖਾਈ ਜਾਵੇ। ਥਣਾਂ ਦੀ ਗੱਲ ਕਰੀਏ ਅੰਕਲ, ਮਾਰਿਓ ਜੀ ਮਾੜਾ ਜਿਹਾ ਹੱਥ।
ਪੂਰੀ ਠੰਡੀ ਹੈ ਜੀ, ਕੋਈ ਕਿਸੇ ਗੱਲੋਂ ਨਹੀਂ ਜੀ।
ਵੇਖੋ ਦਰਸ਼ਕੋ, ਚਾਰ ਥਣ ਕਹਿਰਾ ਕਹਿਰਾ ਥਣ ਹੈਗਾ ਤੇ ਪਹਿਲ ਜੀ।
ਲੋਕ ਮਾੜਾ ਪਸ਼ੂ ਹੈ ਹੀ ਨਹੀਂ ਜੀ ਕੋਈ ਬਈ।
ਵੇਖੋ ਦਰਸ਼ਕੋ, ਜਿਹੜੇ ਵੀ ਜਾਨਵਰ ਹੈ ਕਾਫੀ ਠੰਡੇ ਹੈਗੇ। ਤੇ ਮਾਂ ਦਾ ਕੀ ਰਿਕਾਰਡ ਦੱਸਿਆ ਸੀਗਾ ਜੀ?
ਮਾਂ ਦਾ ਪੰਤਾਲੀ ਲੀਟਰ ਜੀ।
ਮਾਂ ਦਾ ਦਰਸ਼ਕੋ ਪੰਤਾਲੀ ਲੀਟਰ ਸੀ। ਤੇ ਕਿਹੜੇ ਸੀਮਨ ਦੀਆਂ ਗੱਭਣੇ ਆ ਚਾਰੇ ਜੀ ਇਹ?
ਇਹ ਪੀਡੀਐਫ ਦੇ ਲੱਗੇ ਆ ਜੀ।
ਉਹ ਵੀ ਡਿਟੇਲ ਤੁਹਾਡੇ ਕੋਲੇ ਲਿਖਿਆ ਪਿਆ
ਉਹ ਲਿਖਿਆ ਜੀ ਡਿਟੇਲ ਸਾਰਾ, ਮੁੰਡਾ ਦੱਸ ਦੂ ਵੀ ਕਿਹੜੀ ਉਹ ਹੈ। ਉਹ ਫੋਨ ਤੇ ਅਗਲਾ ਗੱਲ ਕਰ ਲੇ ਜੀ, ਫੋਨ ਤੇ ਦੱਸ ਦੂ ਸਾਰਾ ਕੁਝ ਵੀ ਆਹ ਇੰਨਾ ਜੀ, ਆਹ ਇਹਦਾ ਹੈ।
ਜੀ। ਜੀ ਲੈ ਦਰਸ਼ਕੋ, ਜੇ ਥੋੜੇ ਥੋੜੇ ਨਾਲ ਖੋਲ ਕੇ ਦਿਖਾਉਣੇ ਆ ਤਾਂ ਫਿਰ ਵੀਡੀਓ ਹੋਰ ਲੰਬੀ ਹੋ ਜਾਊਗੀ, ਵੀਡੀਓ ਪਹਿਲਾਂ ਹੀ ਥੋੜੇ ਥੋੜੇ ਨਾਲ ਵੱਡੀ ਹੋ ਗਈ।
ਹਾਂ,
ਅੰਕਲ, ਲਕੀਰ ਮਾਰ ਕੇ ਕੀ ਰੇਟ ਦਿੰਦੇ ਹੋ?
ਮਾਣ ਤਾਨ ਕਰ ਦਿਆਂਗੇ ਜੀ ਇਹਦੇ ਚੋਂ ਵੀ।
ਕਿੰਨਾ ਮੰਗਿਆ ਜੀ ਇਹਦਾ ਫਿਰ?
ਆਪਾਂ ਢਾਈ ਮੰਗਿਆ ਜੀ ਇਹਦਾ ਵੀ।
ਦਰਸ਼ਕੋ, ਢਾਈ ਲੱਖ ਰੁਪਈਆ ਇਹਦਾ ਮੰਗਿਆ ਅੰਕਲ ਨੇ। ਮਾਣ ਤਾਂ ਇਹਦੇ ਚ ਵੀ ਅੰਕਲ ਕਹਿੰਦਾ ਚੰਗਾ ਕਰ ਦਿਆਂਗੇ। ਤੇ ਵੇਖ ਕੇ ਤਸੱਲੀ ਕਰਕੇ ਤੇ ਸੌਦਾ ਕਰ ਸਕਦੇ ਹੋ। ਸੰਪਰਕ ਨੰਬਰ ਅੰਕਲ ਦਾ ਪੱਟੀ ਤੇ ਚੱਲੀ ਜਾਂਦਾ। ਅੰਕਲ ਜੀ, ਆਪਣੇ ਦਰਸ਼ਕਾਂ ਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ। ਫਾਰਮ ਤੁਹਾਡਾ ਕਾਫੀ ਸੋਹਣੇ ਸੁਚੱਜੇ ਢੰਗ ਨਾਲ ਤੁਸੀਂ ਚਲਾ ਰਹੇ ਹੋ, ਸਾਰੀ ਫੈਮਿਲੀ ਦਾ ਨਾਲ ਸਹਿਯੋਗ ਹੈਗਾ।
ਤੇ ਜਾਣਕਾਰੀ ਤੁਸੀਂ ਬਹੁਤ ਵਧੀਆ ਦਿੱਤੀ, ਕੱਲਾ ਕੱਲਾ ਜਾਨਵਰ ਵੀ ਆਪਾਂ ਦਿਖਾਇਆ, ਡਿਟੇਲ ਵੀ ਦਿੱਤਾ, ਮਾਣ ਤਾਣ ਦੀ ਵੀ ਤੁਸੀਂ ਗੱਲ ਕਰੀ ਹੈ ਵੀ ਮਾਣ ਤਾਣ ਵੀ ਖੁੱਲਾ ਕੀਤਾ ਜਾਊਗਾ। ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਜੀ ਜਿਹੜਾ ਤੁਸੀਂ ਸਾਡੇ ਕੋਲੇ ਪਹੁੰਚੇ ਹੋ ਥੋੜੇ ਸੱਦੇ ਤੇ ਜੀ।
Thank you ਜੀ,
ਹੈਂ, ਤੁਹਾਡਾ ਵੀ ਬਹੁਤ ਧੰਨਵਾਦ।
Thank you ਜੀ।